ਸਤਿ ਸ਼੍ਰੀ ਅਕਾਲ ਦੋਸਤੋ, ਗਵਾਚੀਆਂ ਪੈੜਾਂ ਚੈਨਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਅੱਜ ਦੀ ਜਿਹੜੀ ਸਿੱਖ ਰਾਜਨੀਤੀ ਹੈ, ਉਹ ਤੇ ਕਟਾਕਸ਼ ਕਰਦੀ ਇੱਕ ਗਜ਼ਲ, ਥੋੜਾ ਜਿਹਾ ਸਮਝਣ ਦੀ ਕੋਸ਼ਿਸ਼ ਕਰਿਓ, ਜ਼ਰੂਰ ਚੰਗੀ ਲੱਗੇਗੀ। ਅਰਜ਼ ਕੀਤਾ ਕਿ ਧੱਕੇਸ਼ਾਹੀ ਤੋਬਾ ਤੋਬਾ, ਧੱਕੇਸ਼ਾਹੀ ਤੋਬਾ ਤੋਬਾ, ਲੋਈ ਲਾਹੀ ਤੋਬਾ ਤੋਬਾ, ਲੋਈ ਲਾਹੀ ਤੋਬਾ ਤੋਬਾ, ਵੇਚੀ ਸ਼ਰਮ ਜ਼ਮੀਰਾਂ ਮਰੀਆਂ ਬਾਬਰਸ਼ਾਹੀ ਤੋਬਾ ਤੋਬਾ, ਵੇਚੀ ਸ਼ਰਮ ਜ਼ਮੀਰਾਂ ਮਰੀਆਂ ਬਾਬਰਸ਼ਾਹੀ ਤੋਬਾ ਤੋਬਾ, ਅਕਲ ਨੂੰ ਜਿੰਦੇ ਲਾ ਕੇ ਫਿਰਦੇ ਲਾਂਗੜ ਚਾਈ ਤੋਬਾ ਤੋਬਾ, ਛੋਟੇ ਲਾਲਚ ਦੇ ਲਈ ਚਮਚੇ ਸਭ ਤਨਖਾਹੀ ਤੋਬਾ ਤੋਬਾ, ਛੋਟੇ ਲਾਲਚ ਦੇ ਲਈ ਚਮਚੇ ਸਭ ਤਨਖਾਹੀ ਤੋਬਾ ਤੋਬਾ, ਆਪ ਬਣਾ ਕੇ ਤੋੜਨੇ ਆਪੇ ਦੀਨ ਤਬਾਹੀ ਤੋਬਾ ਤੋਬਾ, ਬੱਕਰੇ ਦੀ ਮੈਂ ਮਰਨ ਨਾ ਦਿੰਦੇ, ਬੱਕਰੇ ਦੀ ਮੈਂ ਮਰਨ ਨਾ ਦਿੰਦੇ ਨੀਚ ਸਲਾਹੀ ਤੋਬਾ ਤੋਬਾ, ਵੱਡਿਆਂ ਦੀ ਕੁਰਬਾਨੀ ਉੱਪਰ ਖਾਕ ਪਵਾਈ ਤੋਬਾ ਤੋਬਾ, ਵੱਡਿਆਂ ਦੀ ਕੁਰਬਾਨੀ ਉੱਪਰ ਖਾਕ ਪਵਾਈ ਤੋਬਾ ਤੋਬਾ, ਜਿੱਕਣ ਜੱਗ ਤੋਂ ਜਾਣਾ ਹੀ ਨਹੀਂ ਮੌਤ ਭਲਾਈ ਤੋਬਾ ਤੋਬਾ, ਜਿੱਕਣ ਜੱਗ ਤੋਂ ਜਾਣਾ ਹੀ ਨਹੀਂ ਮੌਤ ਭਲਾਈ ਤੋਬਾ ਤੋਬਾ, ਧੱਕੇਸ਼ਾਹੀ ਤੋਬਾ ਤੋਬਾ, ਲੋਈ ਲਾਹੀ ਤੋਬਾ ਤੋਬਾ। ਧੰਨਵਾਦ, ਜਿਉਂਦੇ ਵਸਦੇ ਰਹੋ, ਆਬਾਦ ਰਹੋ। ਸਤਿ ਸ਼੍ਰੀ ਅਕਾਲ।